ਕੰਸਰਟ ਜਿਹਦਾ ਨੋਟੀਫਿਕੇਸ਼ਨ ਆਇਆ ਅਫੀਸ਼ੀਅਲ ਆਪਕੋ ਯਾਦ ਕਰਾ ਦਿੱਤਾ ਜਾਂਦਾ ਕਿਵੇਂ ਦੇਖਦੇ ਸਾਰੇ ਇੱਕੇ ਸਾਹਮਣੇ ਯਾਰ ਉੱਪਰ ਚੱਕੋ ਯਾਰ ਹੋ ਯਾਰ ਬੱਚੋ ਹੋ ਜਾਓ ਯਾਰ ਸਾਇਲੈਂਟ ਬਣਾ ਸਾਇਲੈਂਟ ਬਾਈ ਪੋਜੀਸ਼ਨ ਆਪ ਕੀ ਕੀ ਨਾ ਇਧਰ ਹੋ ਜਾਓ ਦੇਖੋ ਤੁਹਾਡੇ ਇਸ ਸਵਾਲ 'ਚ ਹੀ ਸਭ ਤੋਂ ਵੱਡਾ ਜਵਾਬ ਹੈ ਪੰਜਾਬ ਨੂੰ ਔਰ ਪੰਜਾਬੀਆਂ ਨੂੰ ਭਾਈ ਸਾਹਮਣੇ ਕਿ ਕਿਸ ਕਦਰ ਕੀਤਾ ਕਰਦੀ ਆ ਕੇਂਦਰ ਦੀ ਭਾਜਪਾ ਸਾਹਿਬਾ ਕਿੱਡਾ ਵੱਡਾ ਕੋਚਾ ਮਜ਼ਾਕ ਕੀਤਾ ਜਾ ਰਿਹਾ ਹੈ ਕਿ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ ਸੇਮ ਡੇਟ 4 ਨਵੰਬਰ 2025 कि ਜਿਹੜਾ 28 ਅਕਤੂਬਰ ਦਾ ਕੇਂਦਰ ਗ੍ਰਿੰਟਰਾਰੀ ਐਡਮਿਨਿਸਟ੍ਰੇਸ਼ਨ ਮਿਨਿਸਟਰ ਵਾਲਾ ਨੋਟੀਫਿਕੇਸ਼ਨ ਸੀ ਜਿਹੜਾ ਕੀ ਅਦੋਂ ਪਰ ਤੋਂ ਲਾਗੂ ਹੋਣਾ ਸੀ ਉਹਨੂੰ ਵਿਦਡਰੋ ਕੀਤਾ ਜਾਂਦਾ ਹੈ ਉਹਨੂੰ ਕੈਨਸਲ ਕਰ ਦਿੱਤੀ ਨੂੰ ਔਰ ਵਿਦਨ ਮਿੰਟ ਇੱਕ ਨੋਟੀਫਿਕੇਸ਼ਨ ਫੇਰ ਜਿਹੜਾ ਹੈ ਸੇਮ ਡੇਟ 4 ਨਵੰਬਰ 2025 ਆ ਵੀਦਰ ਨੂੰ ਹੋ ਗਿਆ ਪੁਰਾਣੇ ਨੋਟੀਫਿਕੇਸ਼ਨ ਦੀ ਸਾਰੀ ਇਬਾਰਤ ਇਹ ਲਾਸਟ ਇੱਕ ਲਾਈਨ ਦਿੱਤੀ ਜਾਂਦੀ ਆ ਵੀ ਜਿਹੜਾ 28 ਅਕਤੂਬਰ ਵਾਲਾ ਨੋਟਿਸ ਜਿਹੜੀ ਨੇ ਦਿੱਤੀ ਇੰਪਲੀਮੈਂਟੇਸ਼ਨ ਦੀ ਡੇਟ ਜਰਾ ਹੋਇਆ ਫਰਦਰ ਜਦੋਂ ਭਾਰਤ ਸਰਕਾਰ ਤੈਅ ਕਰੂਗੀ ਉਦੋਂ ਲਾਗੂ ਹੋਣਾ ਭਾਈ ਸਾਹਮਣੇ ਦੇਖੀਓ ਸੋ ਕੈਨ ਤੋਂ ਭਾਵੇ ਆ ਸਿਰਫ ਔਰ ਸਿਰਫ ਪੰਜਾਬ ਦੇ ਲੋਕਾਂ ਦਾ ਟੈਸਟ ਕੀਤਾ ਜਾ ਰਿਹਾ ਤੁਹਾਡੀ ਸਪਿਰਟ ਨੂੰ ਚੈਲੰਜ ਕੀਤਾ ਜਾ ਰਿਹਾ ਜੇ ਤੇ ਆਪਾਂ ਚੁੱਪ ਕਰਕੇ ਅੱਜ ਬਹਿ ਗਏ ਇਹ ਨੋਟੀਫਿਕੇਸ਼ਨ ਜਿਹੜਾ ਕਿ ਮੈਂ ਪਹਿਲਾਂ ਵੀ ਕਿਹਾ ਇਲੀਗਲ ਹੈ अनकॉन्स्टिट्यूशनल है <muchas> पूरी तरीके नाल पंजाब ਦੇ ਇੱਕ ਸੂਬੇ ਦੇ ਜਿਹੜੀ ਆਟੋਨਮੀ ਉਹਦੇ ਤੇ ਵੱਡਾ ਡਾਕਾ ਆ ਇਸ ਕਰਕੇ ਪਹਿਲੀ ਗੱਲ ਤੇ ਜਦੋਂ ਕੇਂਦਰ ਸਰਕਾਰ ਨੂੰ ਸੰਵਿਧਾਨਿਕ ਅਧਿਕਾਰ ਹੀ ਨਹੀਂ ਆ ਪੰਜਾਬ ਯੂਨੀਵਰਸਿਟੀ ਦੇ ਬਾਰੇ ਕੋਈ ਨੋਟੀਫਿਕੇਸ਼ਨ ਜਾਰੀ ਕਰਨ ਦਾ ਇਸ ਆਧਾਰ ਤੇ ਨੋਟੀਫਿਕੇਸ਼ਨ ਜਾਰੀ ਕਰੀ ਨੰਬਰ 1 ਨੰਬਰ 2 ਤੁਸੀਂ ਕਿਹੜਾ ਮਜ਼ਾਕ ਕਰ ਰਹੇ ਜਦੋਂ ਬੱਚੇ ਸਾਡੇ ਲਗਾਤਾਰ ਸਾਡੇ ਫੈਲੋਸ ਪੰਜਾਬ ਦੇ तमाम ਪੰਜਾਬਦਰਦੀ ਲੋਕ ਪ੍ਰੋਟੈਸਟ ਕਰ ਰਹੇ ਆ ਪਿਛਲੇ ਇੱਕ ਹਫ਼ਤੇ ਤੋਂ ਤੇ ਤੁਸੀਂ ਸਿਰਫ ਅੱਖਾਂ 'ਚ ਧੂੜ ਪਾਉਣ ਲਈ ਕਹਿ ਦਿੰਦੇ ਹੋ ਕਿ ਡੇਟ ਕੋਈ ਤੈਅ ਨਹੀਂ ਕੀਤੀ ਨੋਟੀਫਿਕੇਸ਼ਨ ਐਗਜ਼ਿਸਟ ਕਰਦਾ ਸੋ ਮੇਰੀ ਤੁਹਾਡੇ ਰਾਹੀਂ ਮੀਡੀਆ ਦੇ ਰਾਹੀਂ ਫੇਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਭਾਜਪਾ ਪੰਜਾਬ ਦੇ ਲੋਕਾਂ ਨਾਲ ਜਾਗ ਕਰਦੀ ਹੈ ਸਾਡੇ ਜਿਹੜੇ ਆ ਇਮੋਸ਼ਨਸ ਨਾਲ ਖੇਡ ਰਹੀ ਹੈ ਇਲੀਗਲ ਔਰ ਅਨਕਨਸਟੀਚੂਸ਼ਨਲ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਨੂੰ ਹੋਣਾ ਚਾਹੁੰਦੇ ਆ ਸਾਨੂੰ ਇਹ ਲੜਾਈ ਬਰਕਰਾਰ ਰੱਖਣੀ ਚਾਹੀਦੀ ਹੈ ਸਟੈਂਡ ਬੜਾ ਸਪਸ਼ਟ ਹੈ ਜਿਹੜਾ ਇਲੀਗਲ ਨੋਟੀਫਿਕੇਸ਼ਨ ਹੋ ਵਿਡਰੋ ਕੀਤਾ ਜਾਵੇ ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨਾਂ ਦਾ ਸ਼ਡਿਊਲ ਜਾਰੀ ਕੀਤਾ ਜਾਵੇ ਉਹਨਾਂ ਚਿਰ ਲੜਾਈ ਜਾਰੀ ਰੋ ਸਰ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਗਿਆ ਕਿ ਕੋਈ ਬਿੱਲ ਲਿਆਉਣ ਦੀ ਜ਼ਰੂਰਤ ਪਈ ਤਾਂ ਲਿਆਂਦਾ ਜਾਏਗਾ ਹਾਈ ਕੋਰਟ ਚ ਚੈਲੰਜ ਕੀਤਾ ਜਾਏਗਾ ਡੈਫੀਨੇਟਲੀ ਮੈਂ ਪਹਿਲੇ ਦਿਨ ਤੋਂ ਹੀ ਮਾਨ ਜੋ ਮੁੱਖ ਮੰਤਰੀ ਸਾਹਿਬ ਹੋਣ ਪੰਜਾਬ ਸਰਕਾਰ ਹੋਵੇ ਚਾਹੇ ਅਸੀਂ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਤਮਾਮ ਜਿਹੜੇ ਵੇ ਆਊਟ ਹੈ ਚਾਹੇ ਉਹ ਲੈਜਿਸਲੇਸ਼ਨ ਦੇ ਰਾਹੀਂ ਚਾਹੇ ਆਨਰੇਬਲ ਕੋਰਟ ਦੇ ਰਾਹੀਂ ਅਸੀਂ ਉਹ ਤਮਾਮ ਜਿਹੜੇ ਤਰੀਕੇ ਆ ਤੌਰ ਤਰੀਕੇ ਉਹਨਾਂ ਨੂੰ ਵਰਤਾਂਗੇ ਅੱਜ ਮੱਖ ਮੰਤਰੀ ਸਾਹਿਬ ਨੇ ਕਿਹਾ ਔਰ ਡੈਫੀਨੇਟਲੀ ਪੰਜਾਬ ਦੀ ਵਿਧਾਨ ਸਭਾ ਚ ਵੀ ਲਵਾਗੇ ਇਹਨੂੰ ਕਿ ਇਲੀਗਲ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ गुंडागर्दी दादागिरी तानाशाही बादशाह दी हुजूर कभी नहीं जर्न की है सही तरह फाइट है मतलब लीगल तो अपना चल रहा है है ना ये तो कोर्ट ਦਾ ਫੈਸਲਾ ਕੁਝ ਵੀ ਆ ਸਕਦਾ سامنے ਕਿਸੇ ਦੇ ਕੇ ਜਰਨਗੇ ਅਬਜੈਕਟ ਮੈਂ ਉਹ ਹੀ ਦੇ ਕੇ سامنے ਸਮਝਾ ਆਪਣੇ ਸਾਹਮਣੇ ਸਰਕਾਰ ਨੂੰ ਸਿੱਧਾ ਦੇ ਕੇ ਕੰਸਰ ਕੈਮਰੇਬਲ ਰਵਿੰਦਰ ਦੇਖਿਓ ਇਹ ਕੀ ਹੈ ਦੋ ਮੁਸਤੀ ਦਾ ਬੰਦਾ ਹੈ ਕੰਸਰ ਸਾਹਿਬ ਇਤਲਾ ਦੇ ਸਾਹਮਣੇ ਦੇ ਕੇ ਤਾਂ ਠੀਕ ਹੈ ਠੀਕ ਹੈ ਸਭ ਠੀਕ ਹੈ